ਆਪਣੀ ਫਸਲ ਦੀ ਸੰਭਾਲ ਕਰਨੀ ਹੈ, ਉੱਥੇ ਹੀ ਆਪਾਂ ਅੰਦੋਲਨ ਦੇ ਵਿੱਚ ਹਾਜ਼ਰੀ ਲਗਾਤਾਰ ਬਣਾ ਕੇ ਰੱਖਣੀ ਹੈ, ਕਿਉਂਕਿ ਇਹ ਅੰਦੋਲਨ ਆਪਣਾ ਹੈ, ਇਹ ਕਿਸੇ ਲੀਡਰ ਦਾ ਨਹੀਂ ਹੈ, ਕਿਉਂਕਿ ਲੀਡਰ ਤੁਸੀਂ ਬਣਾਉਂਦੇ ਹੋ। ਤੁਹਾਡੀ ਤਾਕਤ ਦੇ ਨਾਲ ਜਿਹੜਾ ਲੀਡਰ ਨੇ ਇੱਥੇ ਗਰਜਣਾ ਹੈ, ਸਰਕਾਰ ਨੂੰ ਵੰਗਾਰ ਪਾਉਣੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਇੱਕ ਦੋ ਬੁਲਾਰੇ ਜਿਹੜੇ ਨੇ, ਮੈਂ ਉਹਨਾਂ ਤੋਂ ਮਾਫੀ ਚਾਹੁੰਦਾ, ਜਿਹੜੇ ਸਾਡੇ ਸਾਥੀ, ਸਾਡੇ ਸੈਫੀ ਦੇ ਪੰਜਾਬ ਪ੍ਰਧਾਨ ਲਾਡੀ ਪਹਾੜੀਪੁਰ ਜੀ, ਸੋ ਸਾਡੀ ਜਥੇਬੰਦੀ ਦਾ ਇੱਕ ਬੁਲਾਰਾ ਲਵਜੀਤ ਬੱਬੀ ਸਰਪੰਚ ਉਹ ਰਹਿ ਗਏ। ਉਸ ਤੋਂ ਬਾਅਦ ਸਾਡੇ ਸੈਫੀ ਦੇ ਸਰਪ੍ਰਸਤ ਪੁਸ਼ਪਿੰਦਰ ਸਿੰਘ ਜੀ ਤਾਊ ਸੰਬੋਧਨ ਕਰਨਗੇ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਮੈਂ ਸਾਡੇ ਪ੍ਰਧਾਨ ਜੀ ਕਾਕਾ ਜੀ ਕੋਟੜਾ ਜੀ, ਬੀਕੇ ਜੀ ਸਿੱਧੂਪੁਰ ਤੋਂ, ਉਹ ਵੀ ਸਟੇਜ ਤੇ ਪਹੁੰਚੇ ਨੇ, ਉਹਨਾਂ ਦਾ ਪਹੁੰਚਣ ਤੇ ਧੰਨਵਾਦ ਕਰਦਾ। ਔਰ ਫਿਰਦੇ ਆ, ਆਓ, ਪੰਡਾਲ ਦੇ ਰਹਿ ਗਏ ਆ, ਜ਼ਿਆਦੇ ਨਹੀਂ ਰਹਿ ਗਏ। ਪੁਸ਼ਪਿੰਦਰ ਸਿੰਘ ਤਾਊ, ਹਾਂਜੀ, ਲਵਜੀਤ ਸਿੰਘ ਸਰਪੰਚ ਸਾਹਿਬ, ਆਓ ਜੀ। ਮੈਂ ਆਪ ਸਭ ਨੂੰ ਦੱਸ ਦਿਆਂ ਵੀ ਇਹ ਸੈਫੀ ਦੇ ਪ੍ਰਧਾਨ ਪੁਸ਼ਪਿੰਦਰ ਸਿੰਘ ਤਾਊ ਜੀ, ਇਹਨਾਂ ਦੀ ਅੱਖ ਦੇ ਵਿੱਚ ਸ਼ਰਾ 13 ਤਰੀਕ ਨੂੰ ਪਹਿਲੀ, ਮੈਂ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਵੀ ਉਹਨਾਂ ਬੱਚਿਆਂ ਦੀ ਕੀ ਸਥਿਤੀ ਸੀ, ਕਿਉਂ ਅਸੀਂ ਤੇ ਘਰ ਘਰ ਜਾ ਕੇ, ਕਿਉਂ ਸਾਡੀ ਜ਼ਿੰਮੇਵਾਰੀ ਲੱਗੀ ਸੀ, ਉਹਨਾਂ ਦੀ ਸਥਿਤੀ ਕੋਲ ਅੱਖੀਂ ਡਿੱਠ ਕੇ ਆਏ ਆ। ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਸੀ ਵੀ ਇਹ ਸਰਕਾਰਾਂ ਗੋਰਿਆਂ ਨਾਲੋਂ ਵੀ, ਉਹਨਾਂ ਨਾਲੋਂ ਵੀ ਗਾਂਹ ਦੀਆਂ ਹੋ ਗਈਆਂ ਨੇ। ਹੁਣ ਮੈਂ ਕਹਾਂਗਾ ਸਰਪੰਚ ਸਾਹਿਬ ਆਉਣ, ਦੋ ਸ਼ਬਦ ਆਪਣੇ ਕਹਿਣ।
ਸਾਰੇ ਹੀ ਸਤਿਕਾਰਯੋਗ ਸੰਗਤ ਸਾਹਿਬਾਨ, ਆਓ ਉਸ ਵਾਹਿਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੇ ਬੜੇ ਸੋਹਣੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਆ ਔਰ ਸਮੇਂ ਦੀ ਜਿਵੇਂ ਨਜ਼ਾਕਤ ਕਹਿ ਲਈਏ ਕਿ ਅੱਜ ਜਿਹੜੀ ਸਟੇਜ ਹੈ ਉਹ ਪਹਿਲਾਂ ਨਾਲੋਂ ਚਾਹੇ ਉਹਦਾ ਸਮਾਂ ਵਧਾਇਆ ਗਿਆ, ਪਰ ਬੁਲਾਰੇ ਕਾਫੀ ਨੇ। ਔਰ ਸੈਫੀ ਵੱਲੋਂ ਜਿਹੜਾ ਅੱਜ ਏਡਾ ਵੱਡਾ ਉਪਰਾਲਾ ਕੀਤਾ ਗਿਆ ਇਸ ਅੰਦੋਲਨ ਲਈ, ਉਹ ਵਧਾਈ ਦੇ ਪਾਤਰ ਨੇ। ਔਰ ਬਾਕੀ ਇਹਨਾਂ ਨੇ ਦੀਵੇ ਦੇ ਵਿੱਚ ਤੇਲ ਪਾਉਣ ਵਾਲਾ ਕੰਮ ਕੀਤਾ ਹੈ।
ਅੰਦੋਲਨ ਦੇ ਨਾਲ ਆ, ਜਿਵੇਂ ਪਹਿਲਾਂ ਸੀਗੇ, ਔਰ ਜਿਵੇਂ ਮੇਰੇ ਵੀਰ ਅਮਨਦੀਪ ਨੇ ਔਰ ਹੋਰ ਪ੍ਰਧਾਨ ਜੀ ਹੋਰਾਂ ਨੇ ਤੁਹਾਨੂੰ ਅਗਾਂਹ ਆਉਣ ਵਾਲੇ ਸਮੇਂ ਦੇ ਬਾਰੇ ਦੱਸਣਾ ਚਾਹਿਆ, ਔਰ ਮੈਂ ਵੀ ਆਪਣਾ ਵਿਚਾਰ ਹੈ ਜਿਹੜਾ ਤੁਹਾਡੇ ਨਾਲ ਰੱਖੂੰਗਾ। ਔਰ ਮੈਂ ਆਪਣੀ ਸੋਚ ਮੁਤਾਬਕ, ਸ਼ਾਇਦ ਤੁਹਾਨੂੰ ਨਾ ਪਸੰਦ ਆਵੇ, ਪਰ ਜਿਹੜੀ ਮੇਰੇ ਮਨ 'ਚ ਹੈ ਮੈਂ ਕਰੂੰ ਜ਼ਰੂਰ, ਭਾਵੇਂ ਗੱਲ ਵਿਸ਼ੇ ਤੋਂ ਹਟ ਕੇ ਹੋਵੇ। ਔਰ ਇੱਕ ਦੋ ਜਿਹੜੀਆਂ ਲੋਕ ਬੋਲੀਆਂ, ਮਤਲਬ ਜਿਨ੍ਹਾਂ ਦੇ ਅਰਥ ਬਹੁਤ ਡੂੰਘੇ ਨੇ, ਉਹਦੇ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ। ਹਰ ਰੰਗ 'ਚ ਲੁਟੇਰੇ ਨੇ, ਬੰਨੇ ਸਕੂਲ ਚਾਹੀਦੇ ਜਿੱਥੇ ਬਾਬਿਆਂ ਦੇ ਡੇਰੇ ਨੇ। ਔਰ ਤੁਸੀਂ ਆਪ ਸੋਚੋ ਕਿ ਅਸੀਂ ਅੱਜ ਜਿਸ ਮੁਕਾਮ ਤੇ ਆ, ਮੰਗਦੇ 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 ਅਸੀਂ ਮੰਗਤੇ ਬਣ ਗਏ ਆ। ਪਰ ਅਸੀਂ ਬਣੇ ਕਿਉਂ? ਕਿਉਂਕਿ ਸਾਡੇ ਕੋਲੋਂ ਸਿੱਖਿਆ ਖੋਹ ਲਈ ਗਈ। ਜਿਹੜਾ ਨੌਜਵਾਨ ਅੱਜ ਧਰਨਿਆਂ ਦੇ ਲਈ ਮਜਬੂਰ ਹੋਇਆ, ਉਹ ਕਿਉਂ ਹੋਇਆ? ਕਿ ਸਰਕਾਰਾਂ ਦੀਆਂ ਜਿਹੜੀਆਂ ਐਜੂਕੇਸ਼ਨ ਪਾਲਿਸੀਆਂ ਨੇ, ਉਹਨਾਂ ਤੋਂ ਤੁਸੀਂ ਅਣਜਾਣ ਹੋ, 20-30 ਸਾਲ ਤੋਂ ਜਾਣਦੇ ਹੁੰਦੇ ਹੋ, ਪਰ ਤੁਹਾਡੇ ਕੋਲ, ਸਾਡੇ ਕੋਲ ਇੰਨੀ ਸੋਚ ਨਹੀਂ, ਇੰਨੀ ਸਮਝ ਨਹੀਂ ਕਿ ਅਸੀਂ ਇੱਕ ਉਹ ਬੰਦਾ ਆਪਣੇ ਵਾਰਡ ਦੇ ਵਿੱਚੋਂ ਚੁਣ ਕੇ ਉਹ ਪੇਸ਼ ਕਰੀਏ ਜਿਹੜਾ ਤੁਹਾਡੀ ਅਗਵਾਈ ਕਰ ਸਕੇ, ਜਿਹੜਾ ਤੁਹਾਡੀ ਰਾਜ ਇੱਥੇ ਖਾਲਸੇ ਨੇ ਵੀ ਕੀਤਾ, ਪਰ ਕੋਈ ਸਾਡੇ ਚੋਂ ਬਣਿਆ ਸੀਗਾ, ਪਰ ਅਸੀਂ ਅੱਜ ਫੇਰ ਉੱਥੇ ਦੇ ਉੱਥੇ ਦੇ ਉੱਥੇ ਬੈਠੇ ਹਾਂ। ਸੋ ਕੱਲੀ ਕੱਲੀ ਜਿਹੜੀ ਹੈ ਇਹ ਇਹਨਾਂ ਦੀ ਪਾਲਿਸੀ ਸਰਕਾਰ ਦੀ ਹੈ ਜਿਹੜੀ, ਉਹਨੂੰ ਪੜ੍ਹਨਾ ਪੈਣਾ ਹੈ। ਔਰ ਨੌਜਵਾਨਾਂ ਦਾ ਇਹ ਖਾਸ ਕਰਕੇ ਫਰਜ਼ ਬਣਦਾ ਹੈ ਕਿ ਉਹ ਫੇਸਬੁੱਕਾਂ, ਇੰਸਟਾਗ੍ਰਾਮ ਦੇ ਉੱਤੇ ਸਮਾਂ ਦੇਣ ਦੀ ਬਜਾਏ ਕਿਤਾਬਾਂ ਦੇ ਵਿੱਚ ਸਮਾਂ ਦੇਣ। ਔਰ ਅੱਜ ਸੈਫੀ ਦੇ ਨਾਲ ਘੱਟੋ ਘੱਟ ਮੈਂ ਜੇ ਨਾ ਜ਼ਿਆਦਾ ਜਾਣਾ, 400-500 ਪਿੰਡਾਂ ਦੇ ਵਿੱਚੋਂ ਜਿਹੜੇ ਇੱਕ ਪਿੰਡ ਚੋਂ ਇੱਕ ਬੰਦਾ ਆਇਆ, ਤਾਂ ਉਹ ਪਿੰਡ ਜਾ ਕੇ ਇਹ ਨਾ ਭੁੱਲ ਜਾਵੇ ਕਿ ਮੈਂ ਗਿਆ ਤੇ ਮੈਂ ਆ ਗਿਆ, ਮੈਂ ਆਪਣਾ ਫਰਜ਼ ਨਿਭਾ ਆਇਆ। ਉਹਨੂੰ ਚਾਹੀਦਾ ਕਿ ਉਹ ਆਪਣੇ ਪਿੰਡ ਦੇ ਵਿੱਚ ਲਾਗ ਲਾਵੇ, ਕਿਉਂਕਿ ਵੀਰ ਨੇ ਗੱਲ ਕੀਤੀ ਕਿ ਜਿਸ ਤਰ੍ਹਾਂ ਸਾਡਾ ਫਰਜ਼ ਬਣਦਾ ਹਰ ਨਾਲ ਦੇ ਬੰਦੇ ਨੂੰ ਵੀ ਅਗਾਊਂ ਕਰਨਾ, ਉਹਨੂੰ ਵੀ ਜਾਗਰਤ ਕਰਨਾ, ਉਹਨੂੰ ਵੀ ਅਵੇਅਰ ਕਰਨਾ ਕਿ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਸਾਡੇ ਪ੍ਰਤੀ ਕੀ ਨੇ। ਔਰ ਜਦੋਂ ਤੱਕ ਅਸੀਂ ਸਵਾਲ ਨਹੀਂ ਕਰਦੇ, ਜਦੋਂ ਤੱਕ ਅਸੀਂ ਇਹ ਗੱਲ ਜਿੰਨੀ ਜਲਦੀ ਸ਼ਾਇਦ ਅਸੀਂ ਉਨੀ ਜਲਦੀ ਇਹ ਸਾਰੀਆਂ ਸੁੱਖ ਸਹੂਲਤਾਂ ਇਹਨਾਂ ਦੇ ਖਾਤਰ ਅੱਜ ਸਾਨੂੰ ਸੜਕਾਂ ਤੇ ਬਹਿਣਾ ਪੈ ਗਿਆ, ਉਹ ਸਾਨੂੰ ਮਿਲ ਜਾਂਦੀਆਂ। ਜੇਕਰ ਇਹਨਾਂ ਲੀਡਰਾਂ ਦੇ ਸੁਪਨੇ ਨੇ ਜਾਂ ਜਿਹੜੀਆਂ ਸੋਚਾਂ ਨੇ ਉਹ ਚੰਗੀਆਂ ਹੁੰਦੀਆਂ ਤੇ 40-50 ਸਾਲ ਦਾ ਸਮਾਂ ਜਿਹੜਾ ਉਹ ਥੋੜਾ ਨਹੀਂ ਹੁੰਦਾ। ਇਸ ਦੀ ਬਜਾਏ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਸਾਡੇ ਜਿਹੜੇ ਲੀਡਰ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਪਿੰਡਾਂ ਦੇ ਵਿੱਚ, ਅਗਰ ਮੰਨ ਲਓ ਸਾਨੂੰ ਇਹ ਚੀਜ਼ਾਂ ਮਿਲਣ ਦੇ ਵਿੱਚ ਸਮਾਂ ਲੱਗ ਜਾਂਦਾ ਹੈ, ਔਰ ਸਰਕਾਰ ਨੇ ਪਿਛਲੇ ਦਿਨੀ ਜਿਹੜੀਆਂ 7 ਲੱਖ ਮੈਟ੍ਰਿਕ ਜਿਹੜੀ ਟਨ ਉਹਦੇ ਵਾਸਤੇ ਸਾਈਲੋਜ਼ ਨੇ ਜਿਹੜੇ ਪ੍ਰਵਾਨ ਕੀਤੇ ਨੇ, ਉਹਨਾਂ ਦੇ ਨਾਲ ਲੜਨ ਦੀ ਸਾਡੀ ਵਿਉਂਤ ਕੀ ਹੈ?
ਕਿਉਂਕਿ ਸਾਡੇ ਵਿੱਚੋਂ ਟਰੈਕਟਰ ਵੀ ਸਾਡਾ ਹੋਣਾ, ਟਰਾਲੀ ਵੀ ਸਾਡੀ ਹੋਣੀ ਤੇ ਡਰਾਈਵਰ ਵੀ ਅਸੀਂ ਹੋਣਾ। ਨਾ ਉਸ ਦੇ ਭਗਵੰਤ ਮਾਨ ਨੇ ਹੋਣਾ, ਨਾ ਉਹਦੇ ਉੱਤੇ ਮੋਦੀ ਨੇ ਬਹਿਣਾ, ਨਾ ਅਮਿਤ ਸ਼ਾਹ ਨੇ ਬਹਿਣਾ। ਅਸੀਂ ਇੱਕ ਦੂਜੇ ਤੋਂ ਅੱਗੇ ਲੰਘ ਲੰਘ ਕੇ ਉਹਨਾਂ ਦੇ ਗੋਦਾਮਾਂ ਦੇ ਵਿੱਚ ਕਣਕ ਲੈ ਕੇ ਜਾਣੀ ਆ। ਸੋ ਨੌਜਵਾਨਾਂ ਦਾ ਫਰਜ਼ ਬਣਦਾ ਕਿ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਕਾਲੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਪ੍ਰਤੀ ਅਸੀਂ ਜਾਗਰੂਕ ਪੈਦਾ ਕਰੀਏ। ਔਰ ਅੰਤ ਦੇ ਵਿੱਚ ਸੈਫੀ ਗਰੁੱਪ ਵੱਲੋਂ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਦੋਂ ਜਦੋਂ ਵੀ ਇਸ ਅੰਦੋਲਨ ਦੇ ਲਈ ਇਸ ਜਥੇਬੰਦੀ ਦੀ ਲੋੜ ਪਏਗੀ, ਬਿਨਾਂ ਆਵਾਜ਼ ਦਿੱਤਿਆਂ ਜਥੇਬੰਦੀ ਹਾਜ਼ਰ ਰਹੇਗੀ ਔਰ ਤਨ ਮਨ ਨਾਲ ਇਸ ਅੰਦੋਲਨ ਦੀ ਸੇਵਾ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਆਪਣੀ ਸਪੀਚ ਦੇ ਰਹੇ ਸਨ ਤੇ ਮੈਨੂੰ ਆਣ ਕੇ ਦੱਸਿਆ ਵੀ ਇਹ ਉਸੇ ਪਿੰਡ ਦੇ ਸਰਪੰਚ ਨੇ ਜਿਹਦੇ ਚੋਂ ਅਸੀਂ ਕੱਲ੍ਹ ਲੰਘ ਕੇ ਆਏ ਸੀ। ਇਹਨਾਂ ਦਾ ਪਿੰਡ ਹੋਤੀਪੁਰ ਹੈ ਔਰ ਪਿੰਡ ਦੇ ਵਿੱਚੋਂ ਜੋ ਸ਼ਾਇਦ ਕਿਤੇ ਅੱਖਾਂ ਖੋਲੀਆਂ ਬੰਦ ਕਰਕੇ ਖੋਲੀਏ ਤੇ ਐਂ ਲੱਗਦਾ ਜਿਵੇਂ ਕਿਸੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਆ ਗਏ ਆ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਇਹਨਾਂ ਨੇ ਆਪਣੇ ਪਿੰਡ ਦਾ ਕੰਮ ਕੀਤਾ ਔਰ ਇਹਨਾਂ ਦੇ ਉਸ ਕੰਮ ਲਈ, ਉਸ ਇਮਾਨਦਾਰੀ ਲਈ ਇੱਕ ਵਾਰੀ ਮੈਂ ਚਾਹੁੰਦਾ ਵੀ ਸਾਰਾ ਪੰਡਾਲ ਤਾੜੀਆਂ ਜ਼ਰੂਰ ਮਾਰ ਦੇਵੇ। ਇਵੇਂ ਦੇ ਇਮਾਨਦਾਰ ਸਰਪੰਚ, ਇਵੇਂ ਦੇ ਇਮਾਨਦਾਰ ਲੀਡਰ ਆਪਣੇ ਹੋਣਗੇ ਤੇ ਆਪਾਂ ਤਰੱਕੀ ਕਰ ਸਕਾਂਗੇ, ਆਪਣੀਆਂ ਜਿਹੜੀਆਂ ਜੋ ਮੁਸੀਬਤਾਂ ਨੇ ਉਹਨਾਂ ਨੂੰ ਆਪਾਂ। ਹੁਣ ਮੈਂ ਨਾਂ ਲਵਾਂਗਾ ਜੀ ਮਨਜੀਤ ਸਿੰਘ ਨਿਆਲ, BKU ਏਕਤਾ ਆਜ਼ਾਦ, ਉਹ 5 ਮਿੰਟ ਲਈ, ਔਰ ਉਸ ਤੋਂ ਬਾਅਦ ਸੈਫੀ ਦੇ ਸੰਸਥਾਪਕ ਪੁਸ਼ਪਿੰਦਰ ਸਿੰਘ ਤਾਊ। ਇਹਨਾਂ ਤੋਂ ਬਾਅਦ ਸੈਫੀ ਦੇ ਸੰਸਥਾਪਕ ਪੁਸ਼ਪਿੰਦਰ ਸਿੰਘ ਤਾਊ। ਚਲੋ ਜੀ, ਪ੍ਰਧਾਨ ਜੀ ਕਹਿੰਦੇ ਨੇ ਵੀ ਪਹਿਲੋਂ ਪੁਸ਼ਪਿੰਦਰ ਸਿੰਘ ਤਾਊ ਜੀ ਨੂੰ, ਸੈਫੀ ਸੰਸਥਾਪਕ ਪੁਸ਼ਪਿੰਦਰ ਸਿੰਘ ਤਾਊ, ਉਹ ਆਉਣ।
ਸਾਰੀ ਸੰਗਤ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਹੜੇ ਨੌਜਵਾਨਾਂ ਨੇ ਇੰਨੀ ਗਰਮੀ ਦੇ ਵਿੱਚ ਇੰਨਾ ਜਾਬਤਾ ਰੱਖਦੇ ਹੋਏ ਤੇ ਇੱਥੋਂ ਤੱਕ ਆਏ ਨੇ, ਘਰਾਂ ਤੋਂ ਚੱਲ ਕੇ ਆਏ ਨੇ, ਸਮਾਂ ਕੱਢਿਆ। ਕਿਉਂਕਿ ਯਾਰ ਇੱਕ ਗੱਲ ਹੁੰਦੀ ਵੀ ਡੱਡੂ ਤੋਲਣੇ ਸੌਖੇ ਨੇ ਤੇ ਜਿਹੜੇ ਮੁੰਡੇ ਨੇ ਉਹ ਕੰਟਰੋਲ 'ਚ ਰੱਖਣੇ ਬੜੇ ਔਖੇ ਹੁੰਦੇ ਨੇ। ਇਸੇ ਕਰਕੇ ਸਾਡੇ ਤੇ ਇਹ ਆਮ ਹੀ ਇਲਜ਼ਾਮ ਲੱਗਦਾ ਹੈ ਕਿ ਹੁੱਲੜਬਾਜ਼ੀ ਕਰਦੇ ਨੇ। ਪਿਛਲੀ ਵਾਰੀ ਜਦੋਂ ਇੱਥੇ ਨਾਕਾ ਸਾਰੀ ਸੰਗਤ ਨੇ ਤੋੜਿਆ ਤਾਂ ਉਦੋਂ ਕੀ ਇਲਜ਼ਾਮ ਲੱਗਾ ਖਾਸ ਕਰਕੇ ਸਾਡੇ ਵਾਲਿਆਂ ਤੇ ਵੀ ਇਹ RSS ਦੇ ਬੰਦੇ ਨੇ।
ਹੁਣ ਕੀ ਹੋਇਆ? ਹੁਣ ਵੇਖੋ, ਜਿਹੜੀਆਂ ਗੱਲਾਂ ਕਰਨੀਆਂ ਕਿਸਾਨੀ ਮੁੱਦੇ ਤੇ ਤੇ ਤੱਥਾਂ ਤੇ, ਉਹ ਭਾਈ ਯਾਦਵਿੰਦਰ ਸਿੰਘ ਯਾਦੂ ਯੂਨੀਵਰਸਿਟੀ ਪਟਿਆਲਾ ਤੇ ਭਾਈ ਗੁਰਪ੍ਰੀਤ ਸਿੰਘ ਗੁਰੀ ਨੇ ਬਹੁਤ ਹੀ ਤਰੀਕੇ ਨਾਲ, ਕੋਈ ਕਸਰ ਛੱਡੀ ਨਹੀਂ ਉਹਨਾਂ ਨੇ, ਕਰ ਦਿੱਤੀ ਪਿੱਛੇ। ਤੇ ਮੈਨੂੰ ਤਾਂ ਇੰਨਾ ਗਿਆਨ ਹੀ ਨਹੀਂ, ਨੌਲੇਜ ਹੀ ਨਹੀਂ ਇਹਨਾਂ ਗੱਲਾਂ ਦੀ। ਮੇਰਾ ਕੰਮ ਤਾਂ ਇਹ ਆ ਵੀ ਆਪਣਾ ਸਾਰਿਆਂ ਦਾ ਤਾਲਮੇਲ ਰੱਖਣਾ, ਆਪਾਂ ਨੂੰ ਕਿਸੇ ਨਿਸ਼ਾਨੇ ਵੱਲ ਤੋਰਨਾ ਤੇ ਜਾਬਤਾ ਰੱਖਣਾ। ਜਿੰਨਾ ਕੁ ਮੇਰੇ ਤੋਂ ਸੇਵਾ ਹੁੰਦੀ ਮੈਂ ਕਰੀ ਜਾਂਦਾ ਆਪਦੀ। ਤੇ ਜਿਹੜੀ ਗਿਆਨ ਦੀ ਤੇ ਬੁੱਧੀ ਦੀ ਗੱਲ ਆ, ਉਹ ਬੜੇ ਵਧੀਆ ਮੁੰਡੇ ਕਰਕੇ ਗਏ ਨੇ। ਮੈਂ ਉਹਨਾਂ ਤੋਂ ਪੂਰੀ ਤਰ੍ਹਾਂ ਇੰਪ੍ਰੈਸ ਆ। ਹੁਣ ਗੱਲ ਇਹ ਚੱਲਦੀ ਸੀ, ਜਦੋਂ ਪਿਛਲੀ ਵਾਰੀ ਇੱਥੇ ਨਾਕਾ ਤੋੜਿਆ ਉਦੋਂ ਆਰਐਸਐਸ, ਐਤਕੀ ਕੀ ਸਾਡੇ ਤੇ ਬਲੇਮ ਲੱਗਦਾ ਨੌਜਵਾਨਾਂ ਤੇ ਖਾਸ ਕਰਕੇ, ਜ਼ਰੂਰੀ ਨਹੀਂ ਸੈਫੀ ਵਾਲਿਆਂ ਤੇ, ਹੁੱਲੜਬਾਜ਼ ਨੇ। ਤੁਸੀਂ ਇੱਕ ਗੱਲ ਦੱਸੋ ਵੀਰੋ, ਜਦੋਂ ਬੜੇ ਮਾਣ ਨਾਲ ਅਸੀਂ ਆਖ ਦਿੰਦੇ ਆ ਵੀ ਇੰਨੀ ਤਰੀਕ ਨੂੰ ਦਿੱਲੀ ਕੂਚ ਕਰਾਂਗੇ, ਆਖ ਦਿੰਦੇ ਆ, ਤੇ ਜੇ ਇੱਥੇ ਨੌਜਵਾਨ ਅੱਗੇ ਹੋ ਕੇ ਕੋਈ ਮਾੜੀ ਮੋਟੀ ਝਪੱਟ ਵਿਖਾਣ ਨਾ, ਤੇ ਦੱਸੋ ਫਿਰ ਉਹ ਕੂਚ ਕਰਨ ਦਾ ਕੋਈ ਅਰਥ ਰਹਿੰਦਾ? ਕੋਈ ਅਰਥ ਰਹਿੰਦਾ? ਦੱਸੋ ਉਸ ਗੱਲ ਦਾ ਵੀ ਇੱਥੇ ਖੜੇ ਰਹੋ। ਔਰ ਛੇੜਖਾਨੀ ਕੌਣ ਪਹਿਲਾਂ ਕਰਦਾ? ਆਰਾਮ ਨਾਲ ਖੜਾ ਕੇ ਬਿਲਕੁਲ ਸ਼ਾਂਤਮਈ ਲੋਕਾਂ ਦੇ ਉੱਤੇ ਗੋਲੇ ਚਲਾਏ ਨੇ ਤਿੰਨੇ ਵਾਰੀ। 13 ਨੂੰ ਜਦੋਂ ਅਸੀਂ ਆਏ ਆ, ਸਮਝਾਉਂਦਾ ਉਹਨਾਂ ਵਾ ਮੁੰਡਿਆਂ ਨੂੰ ਵੀ ਆਪਾਂ ਐਤਕੀ ਉਹ ਕੰਮ ਨਹੀਂ ਹੈਗਾ, ਉਹ ਪੂਰੀ ਤਿਆਰੀ 'ਚ ਨੇ ਤੇ ਆਪਾਂ ਨਾ ਮਾੜਾ ਜਿਹਾ ਬਚ ਕੇ ਚੱਲਣਾ। ਇੱਥੇ ਆਉਂਦਿਆਂ ਨੂੰ ਆ ਪੈਂਦ ਵਾਲਾ ਭਲਵਾਨ ਇੱਥੇ ਖੜਾ ਹੋਣਾ ਤੇ ਇਹ ਕਿਸੇ ਦੇ ਉੱਤੇ ਖਲੋਤਾ ਸੀ, ਕੋਈ ਮੁੰਡਾ ਬਚਾਈ ਜਾਂਦਾ ਸੀ ਤੇ ਉਹ ਡਾਂਗਾ ਮਾਰੀ ਜਾਂਦਾ, 30-40 ਫੌਜੀ ਇੱਥੋਂ ਤੱਕ ਆਇਆ। ਮੇਰੇ ਤੋਂ ਹੀ ਨਹੀਂ ਰਿਹਾ ਗਿਆ, ਜਿਹੜਾ ਸਮਝਾਉਂਦਾ ਹੁੰਦਾ ਤੋੜ ਤੱਕ, ਉਹ ਤੋਂ ਨਹੀਂ ਰਿਹਾ ਗਿਆ। ਮੈਂ ਤੇ ਜੋਗਾ ਸਿੰਘ ਫਿਰ ਉਹਨਾਂ ਨੂੰ ਸਿੱਧੇ ਹੋ ਗਏ। ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਵੀ ਇਹ ਡਾਂਗ ਦੇ ਮਾਹਰ ਨੇ, ਤੇ ਕੰਧ ਨਾਲ ਲਾਏ ਜਾ ਕੇ। ਫਿਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹ ਇੱਟਾਂ ਮਾਰਦੇ ਸੀ, ਚੁੱਕ ਲਈ, ਉਹ ਕਹਿੰਦੇ ਇੱਟ ਨਾ ਮਾਰੀਂ। ਇਹ ਕੰਮ ਹੋਇਆ ਜਿਹੜਾ ਹੋਇਆ, ਉਹ ਯਾਰ ਸੱਚਾਈ ਉਹ ਮੰਨਾਂਗੇ। ਇਹ ਕੰਮ ਪਹਿਲੇ ਦਿਨ ਹੋਇਆ। 14 ਨੂੰ ਕੋਈ ਗੱਲ ਨਹੀਂ, ਉਹਨਾਂ ਨੇ ਨਿਸ਼ਾਨਦੇਹੀ ਕਰ ਲਈ ਪਹਿਲੇ ਦਿਨ, ਤੇ ਕੁਛ ਇੱਧਰੋਂ ਵੀ ਰਿਪੋਰਟਾਂ ਉੱਧਰ ਜਾਂਦੀਆਂ ਨੇ। ਜਿਹੜੇ ਇੱਥੇ ਪੱਤਰਕਾਰ ਅੱਗੇ ਜੀ ਫਿਰਦੇ ਤੁਹਾਡਾ, ਜਿਹੜੇ ਤੁਹਾਡੇ ਇੰਟਰਵਿਊ ਲੈਂਦੇ ਨੇ, ਕਿੱਡੇ ਕੁ ਅਸੀਂ ਨੇਤਾ ਸਾਡੇ ਇੰਟਰਵਿਊ ਲੈਂਦੇ ਨੇ। ਮੇਰਾ ਮੂੰਹ ਬੰਨਿਆ ਹੋਇਆ ਮਾਝੇ ਕਰਕੇ, ਉਹ ਉੱਤੇ ਅੱਗੇ ਖੜੇ ਨੇ ਸਾਰੇ। ਉਹਨਾਂ ਨੂੰ ਵੀ ਮੈਂ ਆਖਿਆ, ਸੈਫੀ ਵਾਲਿਆਂ ਨੂੰ ਮੈਂ ਆਖਿਆ, ਪਿੱਛੇ ਆ ਜਾਓ ਮਾੜਾ ਜਿਹਾ, ਐਤਕੀ ਇਹ ਥੱਲੇ ਨਹੀਂ ਉਤਰਦੇ, ਉੱਤੇ ਚੜੇ ਨੇ, ਗੋਲੀ ਗਾਲੀ ਚਲਾਣਗੇ। ਬਸ ਸੱਚਾਈ ਗੱਲ ਕਰਦਾ, ਇਹ ਨਹੀਂ ਵੀ ਫੜ ਮਾਰਦੇ ਆ ਕੋਈ ਬਾਹਲੇ ਸੂਰਮੇ ਆ। ਪਿੱਛੇ ਹਟੇ ਆ ਤੇ ਇੱਕ ਪੱਤਰਕਾਰ ਆ ਗਿਆ, ਉਹਨੇ ਆ ਕੇ ਮੇਰੇ ਅੱਗੇ ਮਾਈਕ ਕਰ ਦਿੱਤਾ। ਮੂੰਹ ਬੰਨਿਆ ਹੋਇਆ ਮੇਰਾ, ਕਿਉਂਕਿ ਅੱਥਰੂ ਗੈਸ ਦੇ ਗੋਲਿਆਂ ਕਰਕੇ ਸਾਰਿਆਂ ਨੇ ਮੂੰਹ ਬੰਨੇ ਸਨ, ਸਾਰਿਆਂ ਨੇ ਮੂੰਹ ਬੰਨੇ ਨੇ। ਮੇਰੇ ਅੱਗੇ ਆਇਆ, ਆ ਕੇ ਕਹਿੰਦਾ ਵੀ ਕਿ ਕਿਸਾਨੀ ਮੁੱਦੇ ਤੇ ਮੈਨੂੰ ਨੇ ਸਵਾਲ ਕਰਤਾ। ਮੈਂ ਉਹਦੇ ਮੂੰਹ ਵੱਲ ਵੇਖਾਂ ਵੀ ਮੇਰੇ ਕੋਲ ਕਿਉਂ ਆਇਆ। ਫਿਰ ਉਹਦਾ ਮੂੰਹ ਡਿਆ ਪੂਰੀ ਤਰ੍ਹਾਂ, ਉਹਦੀ ਗੱਲ ਨਾਲ ਉਹਦਾ ਚਿਹਰਾ ਮੇਚ ਹੀ ਨਹੀਂ ਖਾਂਦਾ। ਫਿਰ ਵੀ ਮੈਂ ਉੱਤਰ ਦਿੱਤੇ ਉਹਨੂੰ, ਉਹ ਅੱਧੀ ਗੱਲ ਨਹੀਂ, ਉਹ ਪਿਛਾਂਹ ਨੂੰ ਭੱਜ ਗਿਆ। ਭੱਜਣ ਦੀ ਉਹਦੀ।
ਅੱਖ ਦੇ ਵਿੱਚ 5 mm ਦਾ ਓਰੀਜਨਲ ਛਰਲਾ ਹੈ, ਰਬੜ ਦੀ ਗੋਲੀ ਨਹੀਂ ਹੈਗੀ। ਕੱਲ ਡਾਕਟਰ ਨੇ ਦੱਸਿਆ, ਰਿਪੋਰਟ ਪਈ ਮੋਟਰ ਤੇ। ਨਿਸ਼ਾਨਦੇਹੀ ਕਰਕੇ ਮਾਰੇ। ਜਿਹੜੇ ਤੁਹਾਡਾ ਇਹ ਬੜਾ ਤਕੜਾ ਤਰੀਕਾ ਹੈ। ਪਿੱਛੇ ਜੀ ਅਜਰਾਇਲ ਸਾਂਝੀਆਂ ਫੋਰਸਾਂ ਦੀ ਉੱਥੇ ਸਿਖਲਾਈ ਦਿੱਤੀ ਗਈ ਹੈ। ਡਾਂਗਾਂ ਝੰਡੇ ਫਸਾ ਕੇ ਤੇ ਪਹਿਲਾਂ ਅੱਗੇ ਜਾ ਕੇ ਪੂਰੇ ਸ਼ਾਂਤਮਈ ਕਰਕੇ, ਪਰ ਸ਼ਾਂਤ ਖੜਿਆਂ ਤੇ ਉਹ ਛੇੜਖਾਨੀ ਕਰਕੇ, ਜੋ ਛੇੜਖਾਨੀ ਕਰਦੇ ਨੇ ਫਿਰ ਕੰਮ ਚੱਲ ਪੈਂਦਾ। ਉਹ ਵਾਰ-ਵਾਰ ਹੱਲੇ ਹੁੰਦੇ ਨੇ। ਸਾਨੂੰ ਜਿਹੜੇ ਸੱਟਾਂ ਖਾਂਦੇ ਆ, ਕਿਸੇ ਦੇ ਗੋਲੀ ਇੱਥੇ ਪੱਟ 'ਚ ਵੱਜੀ ਸੈਫੀ ਵਾਲੇ ਦੇ, ਇੱਕ ਦੇ, ਇੱਕ ਉਹ ਲੀਲਾ ਦਾ ਮੁੰਡਾ ਆਪਣਾ ਮਤੌਲੀ ਵਾਲਾ, ਉਹਦੀ ਅੱਖ ਨਿਕਲ ਗਈ ਹੈ। ਵੀ ਕਿਰਪਾ ਕਰਕੇ ਕਦਰ ਕਰੋ ਇਹਨਾਂ ਨੌਜਵਾਨਾਂ ਦੀ, ਕਦਰ ਕਰੋ। ਨਵਰੀਤ 26 ਜਨਵਰੀ ਨੂੰ ਸ਼ਹੀਦ ਹੁੰਦਾ ਤਾਂ ਉਹਨੂੰ ਸ਼ਹੀਦ ਹੀ ਨਹੀਂ ਮੰਨਿਆ ਜਾਂਦਾ। ਇੱਕ ਹੋਰ ਸਾਰੇ ਸ਼ਹੀਦ ਨੇ, ਮੈਂ ਉਹ ਕਹਿਣਾ ਨਹੀਂ ਵੀ ਕਿਹੜੇ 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 ਤਰੀਕਿਆਂ ਨਾਲ ਤੇ ਨਵਰੀਤ ਨੂੰ ਸ਼ਹੀਦ ਨਹੀਂ ਮੰਨਿਆ ਜਾਂਦਾ। ਤਾਂ ਇੱਥੋਂ ਜਾਂਦੇ ਆ, ਉੱਥੇ ਜਾ ਕੇ ਸਹਿਜ ਪਾਠ ਕਰਾਉਂਦੇ ਆ। 7 ਦਿਨ ਦੇ ਵਿੱਚ ਵਿੱਚ ਜਦੋਂ ਉੱਥੇ ਪੂਰਾ ਬਣ ਗਈ ਗੱਲ, ਜਥੇਬੰਦੀ ਜਾਂਦੀ ਉੱਥੋਂ, ਕੋਈ ਸਾਡਾ ਸਾਥ ਨਹੀਂ ਦਿੰਦੀ, ਯੂਨੀਅਨ ਕੋਈ ਵੀ ਨਹੀਂ ਦਿੰਦੀ। ਤੇ ਲੱਖਾ ਵੀ ਭਗੌੜਾ ਤੇ ਦੀਪ ਨੂੰ ਅੰਦਰ ਕਰਤਾ। ਸੰਯੁਕਤ ਕਿਸਾਨ ਮੋਰਚੇ ਨੇ ਫੋਟੋ ਲਾਈ। ਤੇ ਸ਼ਹੀਦਾਂ ਦਾ ਜਿਹੜਾ ਮੁੱਲ ਨਹੀਂ ਪੈਂਦਾ ਕਈ ਵਾਰ। ਜੇ ਤੁਹਾਨੂੰ ਜ਼ਿਆਦਾ ਉਹ ਲੱਗਦੇ ਨਾ ਲੜਾਕੇ ਹੈ ਹੀ ਲੜਾਕੇ ਨੇ, ਤੁਹਾਡੀ ਫੋਰਸ ਹੈ। ਠੀਕ ਹੈ, ਸਾਨੂੰ ਥੋੜਾ ਜਿਹਾ ਜਾਬਤੇ 'ਚ ਰਹਿਣਾ, ਤੁਹਾਡੇ ਕੋਲ ਤੁਹਾਡੇ ਕੋਲ ਸਿੱਖ ਰਹੇ ਆ, ਕਿਉਂਕਿ ਜਿਹੜਾ ਤੁਹਾਡਾ ਤੌਰ ਤਰੀਕਾ ਹੈ, ਤੁਹਾਡਾ ਸਹਿਜ ਹੈ, ਜਿਹੜਾ ਤੁਹਾਡਾ ਜਾਬਤਾ ਹੈ, ਜਿਹੜਾ ਤੁਹਾਡਾ ਡਿਸਪਲਨ ਹੈ, ਉਹ ਬਾ ਕਮਾਲ ਹੈ। ਸਾਰੇ ਸੰਸਾਰ ਦੇ ਵਿੱਚੋਂ ਜਿਹੜਾ ਇਹ ਅੰਦੋਲਨ ਹੈ, ਸਭ ਤੋਂ ਖੂਬੀ ਦੀ ਗੱਲ ਇਹ ਆ ਵੀ ਆਪਾਂ ਇਕੱਲੇ ਹਿੰਦੁਸਤਾਨ ਨਾਲ ਜਾਂ ਭਾਜਪਾ ਨਾਲ ਦੀ ਸਰਕਾਰ ਨਾਲ ਨਹੀਂ ਲੜ ਰਹੇ, ਆਪਾਂ ਸਾਰੇ ਸੰਸਾਰ ਨਾਲ ਲੜ ਰਹੇ ਹਾਂ, ਕਿਉਂਕਿ ਨਿਊ ਵਰਲਡ ਆਰਡਰ ਹੈ ਜਿਹੜਾ ਸਾਰੇ ਦੇਸ਼ ਰਲੇ ਚੰਗੇ ਚੰਗੇ, ਉਹ ਆਪਣੇ ਤਰੀਕੇ ਨਾਲ ਵਪਾਰ ਖੁਸ਼ਕ ਇਲਾਕੇ ਰਾਹੀਂ ਕਰਨਾ ਚਾਹੁੰਦੇ ਨੇ। ਇੱਥੋਂ।